hey Thank <laughs> ਆਪਾ ਬੁੱਕਾ ਦੇ ਹੈਲੋ ਬੁੱਕਾ ਦੇ ਹਰ ਵਾਰ ਆਦਾਬ ਜੀ ਛੋਟਾ ਹੈ ਕੀ ਨਾਮ ਹੈ ਜੀ ਤੁਹਾਡਾ ਤੇ ਕੀ ਮੇਰਾ ਨਾਮ ਮੇਰਾ ਸਾ ਮੇਰਾ ਨਾਮ ਤਾਰ ਸਿੰਘ ਹੈ ਜੀ ਉਧਰ ਕੱਚਾ ਨਾ ਮੇਰਾ ਪੁੱਟੋ ਆ ਪਿੰਡ ਮੇਰਾ ਹਦੋਖਾਨਪੁਰ ਹੈ ਤੇ ਕੀ ਉਪਲਬਧੀ ਹਾਸਲ ਕੀਤੀ ਗਈ ਹੈ ਆਪਣੇ ਥਾਈਲੈਂਡ ਵਿੱਚ ਕਲੈਸੀ ਦਾ ਕੰਪਿਟੀਸ਼ਨ ਹੋਇਆ ਸੀ ਤੇ ਘੱਟ ਤੋਂ ਘੱਟ 1.200 ਬੰਦੇ ਸੀਗੇ ਤੇ 70-80 ਦੇਸ਼ ਸੀਗੇ ਜਿਨ੍ਹਾਂ ਵਿੱਚੋਂ ਮੈਂ 골ਡ ਫਰਸਟ ਪ੍ਰਾਈਜ਼ ਆਇਆ ਤੇ ਟੋਟਲ ਜਿਹੜਾ ਕਿ ਪਾਰਟਿਸਪੇਸ਼ਨ ਸੀਗਾ ਕਿੰਨੇ ਦੇਸ਼ਾਂ ਦਾ ਸੀਗਾ ਇਹ 70 ਤੋਂ 80 ਕੁ ਬੰਦੇ ਦੇਸ਼ਾਂ ਦਾ ਸੀਗਾ ਇਹ ਤੇ ਆਪਣਾ ਉਹਦੇ ਵਿੱਚ ਪਹਿਲਾ ਸਥਾਨ ਆਇਆ ਪਹਿਲਾ ਸਥਾਨ ਆਇਆ ਫਰਸਟ ਪ੍ਰਾਈਜ਼ ਮਾਸਟਰ ਕੈਰਾਟੀ ਵਿੱਚ ਤੇ ਸਰ ਕਿੰਨੇ ਕਿਹੜਾ weight category ਖੇਲੀ ਹੈ ਮੇਰਾ 650 ਤੇ ਸਰ ਅੱਜਕੱਲ ਨੌਜਵਾਨ ਨੇ ਜਿਹੜੇ ਕੀ ਕਹਿ ਲਈਏ ਖੇਤੀ ਸਿਹਤ ਬਣਾਉਣ ਦੇ ਮਗਰ ਪਏ ਨੇ ਕਈ ਸਪਲੀਮੈਂਟ ਯੂਜ਼ ਵੀ ਕੀਤੇ ਜਾਂਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਰ ਇਦਾਂ ਜੀ ਗੱਲ ਇਹ ਆ ਵੀ ਮੈਂ 53 ਸਾਲ ਦੀ ਮੇਰੀ ਏਜ ਹੋ ਗਈ ਆ ਕਦੀ ਮੈਂ ਸਟੀਰੋਇਡ ਕਦੀ ਮੈਂ ਕਦੀ ਨਸ਼ਾ ਕੋਈ ਕਦੀ ਕੀਤਾ ਨਹੀਂ ਕਦੀ ਅੱਜ ਤੱਕ ਕਦੀ ਨਸ਼ਾ ਮੇਰੇ ਉਧਰ ਵੀ ਨਸ਼ਾ ਐ ਨਹੀਂ ਕੋਈ ਵੀ ਪਰ ਮੈਨੂੰ ਐ ਕਿ ਮੈਨੂੰ ਕਿਸੇ ਨੇ ਕਿਹਾ ਵੀ ਕੰਪਿਟੀਸ਼ਨ ਪਾਰਟਿਸਿਪੇਟ ਕਰੋ ਕੰਪਿਟੀਸ਼ਨ ਹੋ ਰਿਹਾ ਵੀ ਕਦ ਆ ਪਾਰਟਿਸਿਪੇਟ ਕਰਨਾ ਮੈਂ ਕਰ ਲੰਨੇ ਤੇ 3 ਮਹੀਨੇ ਤੋਂ ਮੈਂ ਰੋਟੀ ਔਰ ਮਿੱਠਾ ਛੱਡ ਦਿੱਤਾ ਬਿਲਕੁਲ। ਇੰਨੀ ਧੁੱਪ ਚ 1 ਵਜੇ ਮੈਂ ਲੰਮਾ ਪੈਣਾ ਸੀ। ਆਪਣੇ ਆਪ ਨੂੰ ਵੇਟ ਲੂਜ਼ ਕੀਤਾ। ਮੇਰਾ ਆਪਣਾ ਜੇਮ ਹੈ। ਮੈਂ ਡਾਈਟ ਦਾ ਬਹੁਤ ਕੰਟਰੋਲ ਕੀਤਾ। ਇਹ ਹੀ ਕਹਿਣਾ ਚਾਹੁੰਦਾ ਵੀ ਨਸ਼ੇ ਛੱਡ ਕੇ ਸਿਹਤਾਂ ਖਿਆਲ ਦੋ। ਸਿਹਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਜੈ ਭਾਰਤ, ਜੈ ਗੁਰਦੇਵ, ਧੰ ਗੁਰਦੇਵ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਅਵਤਾਰ ਲਾਲ ਪੁੱਟੋ ਜੀ ਜੋ ਕਿ ਹਰਦੋਖਾਨਪੁਰ ਤੋਂ ਸ਼੍ਰੀ ਗੁਰਬਦਾਸ ਟਾਈਗਰ ਫੋਰਸ ਦੇ ਏ ਜਿਲ੍ਹਾ ਪ੍ਰਧਾਨ ਨੇ ਸੋ ਇਹ థਾਈਲੈਂਡ ਦੇ ਵਿੱਚੋਂ ਇੱਕ ਮੈਡਲ ਔਰ ਸ਼ੀਲਡ ਔਰ ਆਪਣਾ ਜੋ 골ਡ ਮੈਡਲ ਜੋ ਜਿੱਤ ਕੇ ਆਇਆ ਸੋ ਸਾਡੀ ਫੋਰਸ ਔਰ ਪੂਰੇ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਸੋ ਸਾਡੀ ਪੂਰੀ ਟੀਮ ਗੁਰੂ ਅਰਬਦਾਸ ਟਾਈਗਰ ਫੋਰਸ ਦੇ ਚੇਅਰਮੈਨ ਜਸ਼ਵਰ ਰਣਜੀਤ ਪੰਜਾਬ ਪ੍ਰਧਾਨ ਜਸੀਤਾਲਨ ਜੀ ਔਰ ਸਾਰੀ ਫੋਰਸ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਅਵਤਾਰ ਲਾਲ ਪੁੱਟੋ ਜੀ ਨੂੰ ਲੱਖ ਲੱਖ ਮੁਬਾਰਕਾਂ ਕੋਟਨ ਕੋਟਨ ਮੁਬਾਰਕਾਂ ਅਸੀਂ ਇਹਨਾਂ ਦਾ ਇੱਥੇ ਆਇਆ ਤੇ ਡਾਕਟਰ ਭੀਮਰਾਓ ਅੰਬੇਡਕਰ ਜੀ ਜੋ ਹੁਸ਼ਿਆਰਪੁਰ বাস ਸਟੈਂਡ ਚੌਕ ਹੈ ਸੋ ਸਾਡੇ ਪੂਰੇ ਸਾਥੀਆਂ ਵੱਲੋਂ ਔਰ ਪੂਰਾ ਨਗਰ ਨਿਵਾਸੀ ਹਰਦੋਖਾਨਪੁਰ ਵੱਲੋਂ ਔਰ ਪੂਰੇ ਸ਼ਹਿਰ ਵੱਲੋਂ ਇਹਨਾਂ ਦਾ ਪਰਮਾ ਸਵਾਗਤ ਕੀਤਾ ਗਿਆ ਸੋ ਅਸੀਂ ਇੱਕ ਵਾਰ ਫਿਰ ਇਹਨਾਂ ਨੂੰ ਮੈਂ ਮੋਨ ਲਾਲ ਪਟੋਆ ਰਾਸ਼ਟਰੀ ਪ੍ਰਧਾਨ ਗੁਰਵਦਾਸ ਟਾਈਗਰ ਫੋਰਸ ਔਰ ਪੂਰੀ ਸਪੋਰਟ ਟੀਮ ਵੱਲੋਂ ਆਪਣੇ ਵੀਰ ਅਵਤਾਰ ਲਾਲ ਪੁੱਟੋ ਜੀ ਨੂੰ ਇਸ ਜਿਤਨੀ ਖੁਸ਼ੀ ਦੇ ਵਿੱਚ ਲੱਖ ਲੱਖ ਕੋਟਨ ਕੋਟਨ ਮੁਬਾਰਕਾਂ ਸੋ ਇੱਕ ਮੈਸੇਜ ਹੈ ਆਪਣੇ ਬੱਚਿਆਂ ਨੂੰ ਕਹਿੰਨੇ ਪੇ ਕੋੜ ਵੱਡੋ ਤੇ ਨਸ਼ੇ ਛਡੋ ਸੋ ਦੇਖੋ ਅਗਰ ਜੇ ਸਾਡਾ ਭਰਾ ਵੀ ਨਸ਼ਿਆਂ ਦੇ ਵਿੱਚ ਪਿਆ ਹੁੰਦਾ ਜਾਂ ਕਿਸੇ ਬੁਰੇ ਕੰਮਾਂ ਦੇ ਵਿੱਚ ਪਿਆ ਹੁੰਦਾ ਅੱਜ ਇਹ THAILAND ਤਾਂ ਕੀ ਇਹਦੇ ਬਈ ਸਾਡਾ ਬੰਦਾ ਕੋਈ ਜਿੱਤ ਗਿਆ ਸਾਡੇ ਪਰ ਇਹ 55 ਸਾਲ ਦੀ ਉਮਰ ਦੇ ਵਿੱਚ ਇਸ ਨੇ ਇੱਕ ਇਤਿਹਾਸ ਰਚ ਕੇ ਦਿਖਾ ਦਿੱਤਾ ਸੋ ਸਾਡਾ ਭਰਾ ਵਧਾਈ ਦੇ ਪਾਤਰ ਹੈ ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਦੇਖ ਕੇ ਅਵਤਾਰ لال ਪੁੱਟੋਜੀਵਲ ਦੇਖ ਕੇ ਸੇਧ ਲਓ ਸੋ ਇੰਨੀਆਂ ਗੱਲਾਂ ਦੇ ਨਾਲ ਜੈ ਭੀਮ ਜੈ ਭਾਰਤ ਜੈ ਗੁਰਦੇਵ ਧੰਨ ਗੁਰਦੇਵ